ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਆਖਰੀ ਪਿੰਡ ਧੂੜਕੋਟ ਦੇ ਵਿੱਚ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਬਹੁਤ ਚੰਗੀ ਗਾਂ ਵਹਿੜ ਵਿਕਾਊ ਆ ਮਿੱਤਰੋ। ਦੂਜਾ ਸੂਆ, ਬੜੀ ਫੇਸ ਕੁਆਲਿਟੀ, ਅਡਰ ਦੀ ਕੁਆਲਿਟੀ ਬੜੀ ਬਿਹਤਰੀਨ ਤੇ ਖਾਸ ਆ ਮਿੱਤਰੋ। ਨਿੱਕੀ ਹੁੰਦੀ ਦੇ ਜਾਂਦੇ ਜਿਹੜੀ ਪੂਛ ਦੇ ਉੱਤੇ ਪੈਰ ਰੱਖ ਕੇ ਪੂਛ ਜ਼ਰੂਰ ਕੱਟੀ ਗਈ ਸੀ, ਪਰ ਵਾਲ ਆਏ ਹੋਏ ਆ, ਬਾਹਲੀ ਲੰਡੀ ਨਹੀਂ, ਖੁੱਚਾ ਤੀਕ ਪੂਛ ਹੁੰਦੀ ਟੌਰਾਂ ਨਾਲ ਆ। ਥਣ ਬਹੁਤ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ, ਐਨ ਮਈਆਂ ਵਰਗਾ ਤੇ ਪਾਵਰ ਵਾਲਾ। ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰ ਲੈਂਦੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੀਰੇ?
ਠੀਕ ਆ, ਵਧੀਆ।
ਸਿਹਤਾਂ ਤੇ ਪਰਿਵਾਰ?
ਠੀਕ ਹੈ ਜੀ, ਵਧੀਆ।
ਚੜ੍ਹਦੀ ਕਲਾ 'ਚ। ਅੱਛਾ, ਅੱਜ ਜਾਨਵਰ ਵੇਚ ਰਿਹਾ ਕਹਿਣਾ ਆਪਾਂ? ਇਹ ਘਰ ਦੀ ਵੈੜੀ ਹੈ ਵੀਰੇ?
ਹਾਂਜੀ ਬਾਈ। ਘਰ ਦੀ ਬਾਈ।
ਕਿੰਨਵਾਂ ਸੂਆ ਸੂੰਦੀ ਹੈ?
ਇਹ ਬਾਈ ਦੂਜਾ ਸੂਆ ਸੂੰਦੀ।
ਦੂਜਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਵੀਰੇ ਇਹਦੇ ਹੁਣ?
ਇਹਦੇ ਬਸ ਲਗਭਗ ਪੂਰੇ ਹੀ ਆ ਦਿਨ ਇੱਕ ਹਾਂਜੀ।
ਪੂਰੇ ਹੀ ਆ। ਕਿੰਨਾ ਦੁੱਧ ਦੇਗੀ ਪਹਿਲਾਂ ਵੀਰੇ?
ਪਹਿਲੇ 20 ਲੀਟਰ।
20 ਲੀਟਰ ਨੂੰ ਦੁੱਧ ਦਿੱਤਾ ਹੈ।
ਹਾਂਜੀ।
ਚੋਣ ਚਾਣ ਨੂੰ ਠੰਡੀ ਸੀਲ ਰਹੀ?
ਬਹੁਤ ਵਧੀਆ ਜੀ।
ਜਿਹੜਾ ਮਰਜ਼ੀ ਚੋ ਲੇ ਹੈ।
ਹਾਂਜੀ, ਹਾਂਜੀ।
ਠੀਕ ਹੈ ਬਾਈ। ਅੱਛਾ, ਰੇਟ ਕੀ ਰਹੂਗਾ ਵੀਰੇ ਇਹਦਾ?
ਧਾਰ ਧੂਰ ਵਧੀਆ ਮੋਟੀ। ਰੇਟ ਫੋਨ ਤੇ ਕਰ ਲਾਂਗੇ ਜੀ।
ਜਾਇਜ਼ ਹੀ ਹੋਊਗਾ ਨਾ?
ਹਾਂਜੀ, ਜਾਇਜ਼ ਹੀ ਕਰਾਂਗੇ ਬਾਈ।
ਲੱਖੋਂ ਤਾਂ ਅੰਦਰ ਵਾਲਾ ਹੀ ਹੋਊਗਾ ਨਾ?
ਹਾਂਜੀ, ਹਾਂਜੀ, ਅੰਦਰ।
ਠੀਕ ਹੈ ਵੀਰੇ ਬਾਈ।
ਹਾਂਜੀ।
ਤੋਰੀਏ ਵੀਰੇ ਮਾੜਾ ਜਿਹਾ, ਕੱਢ ਦਈਏ ਬਾਹਰ।
ਤੋਰ ਦਿੰਦੇ।
ਆ ਥਣ ਵੇਖ ਲਓ ਬਾਈ ਇੱਕ ਵਾਰੀ ਚਾਰੇ, ਠੀਕ ਹੈ, ਚਾਰ ਥਣ ਤੇ ਚਾਰੇ ਐਨ ਵਿੱਥੀ ਵਿੱਥੀ ਤੇ। ਕੱਢ ਦਿਓ ਬਾਹਰ, ਐਨੂੰ ਲੈ ਜਾਓ ਭਾਵੇਂ ਦੇ ਅੰਦਰ।
ਕਰ ਲਓ। ਹਟਾ। ਕਿੱਧਰ?
ਚੱਲ ਆ ਜਾ।
ਪੋਲੇ ਥਾਂ ਨੂੰ ਜਾਂਦੀ।
ਇਹਨੂੰ ਐ ਨਾ ਬਸ ਕੰਜੇ 'ਚ ਵੜਨਾ।
ਹਾਂ।
ਕੱਚਾ ਥਾਂ ਭਾਲਦੀ ਹੈ।
ਹਾਂਜੀ।
ਵੇਖੋ ਕਿਰਾਂ ਦੀ ਬਈ ਤੁਰਦੀ ਨਾ ਭਲਵਾਨਾਂ ਵਾਂਗੂ। ਲਿਆ ਵੀਰੇ। ਲੇਵਾ ਲੂਆ, ਅਡਰ ਦੀ ਕੁਆਲਿਟੀ, ਕੱਲਾ ਕੱਲਾ ਥਣ, ਮਜ਼ਬੂਤੀ ਹੱਡਾਂ ਪੈਰਾਂ ਦੀ, ਕਹਿਣ ਤੋਂ ਭਾਵ ਸਾਰੇ ਪੱਖ ਹੀ ਗਾਂ ਦੇ ਓਕੇ ਆ ਯਾਰ ਬਈ ਜਮਾਂ। ਕੋਈ ਵੀ ਤੁਹਾਨੂੰ ਇਹ ਨਹੀਂ ਹੈਗਾ ਵੀ ਆਹ ਵੇਖੋ ਥੱਲੋਂ ਲੇਵਾ ਲੂਆ ਬਈ, ਬਸ 2-4 ਦਿਨ ਹੀ ਕੱਢੂਗੀ, ਤਿਆਰੀ ਦੇ ਵਿੱਚ ਬਿਲਕੁਲ ਮੁਕੰਮਲ ਹੀ ਆ ਕਰਮਾਂ ਵਾਲੀ। ਤੇ ਰੇਟ ਆ ਜਿਹੜਾ ਉਹ ਇਹਦਾ ਮਿੱਤਰੋ ਬਾਈ ਨੇ ਕਰਨਾ। ਉਧਰ ਹੋ ਜਾ ਪੁੱਤ ਇਹ। ਹਾਂ, ਲੈ ਮਿੱਤਰੋ, ਵੀਰੇ ਨੰਬਰ ਦੱਸੀ ਕਰ ਦਿਓ।
98157 ਜੀ।
98157।
ਹਾਂਜੀ, 17215।
17200 15।
15।
ਇੱਕ ਵਾਰੀ ਹੋਰ ਬੋਲ ਵੀਰੇ।
98157 17215।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ। ਪਿੰਡ ਹੈਗਾ ਧੂੜਕੋਟ, ਜ਼ਿਲ੍ਹਾ ਫਰੀਦਕੋਟ, ਨੰਬਰ ਸਕਰੀਨ ਦੇ ਉੱਤੇ, ਦੂਜਾ ਸੂਆ ਵੈੜ, ਮੁੱਲ ਫੋਨ ਦੇ ਉੱਤੇ।